ਇਲ ਕਾਟਨ ਮਨੀ ਨਾ ਬਣਾਈ ਹੋਈਆਂ ਜਿਹੜੀਆਂ ਮਕਾਨ ਵਗੈਰਾ ਨੇ ਜਾਂ ਹੋਰ ਪ੍ਰਾਪਰਟੀਆਂ ਨੇ ਉਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾ ਰਿਹਾ ਹੈ। ਕਾਰਪੋਰੇਸ਼ਨ ਵੱਲੋਂ ਡੈਮੋਲਿਸ਼ਨ ਦਾ ਆਰਡਰ ਕੀਤਾ ਗਿਆ ਉਹਦੇ ਉਹਨੂੰ ਅਸੀਂ ਪੁਲਿਸ ਅਮਦਦ ਮੰਗੀ ਗਈ ਸਾਡੇ ਵੱਲੋਂ ਉਹ ਅਸੀਂ ਦੇਣ ਵਾਸਤੇ ਇੱਥੇ ਆਏ ਆ। ਕਾਫੀ ਬਰਾਮਦਗੀਆਂ ਵੱਡੀਆਂ ਹੋਈਆਂ ਬਹੁਤ ਸਾਰੇ ਸਮਗਲਰ ਪੈਡਲਰਸ ਸਪਲਾਇਰ ਸਾਰੇ ਫੜੇ ਗਏ ਆ ਔਰ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਵੱਲੋਂ ਵੀ 200 ਕਿਲੋ ਤੋਂ ਉੱਪਰ ਜਿਹੜੀ ਹੈ ਪਹਿਲੀ ਮਾਰਤ ਤੋਂ ਹਿਰੋਇਨ ਦੀ ਬਰਾਮਦਗੀ ਹੋਈ ਹੈ ਔਰ ਬਹੁਤ ਸਾਰੇ ਲੋਕ ਗ੍ਰਿਫਤਾਰ ਹੋਏ ਨੇ ਉਹਦੇ ਚ ਇਸ ਤੋਂ ਇਲਾਵਾ ਜਿਹੜਾ ਇਲ कॉटन منیਨਾ ਬਣਾਈ ਹੋਈਆਂ ਜਿਹੜੀਆਂ ਮਕਾਨ ਵਗੈਰਾ ਨੇ ਜਾਂ ਹੋਰ ਪ੍ਰਾਪਰਟੀਆਂ ਨੇ ਉਨ੍ਹਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾ ਰਿਹਾ ਅਸੀਂ ਅਸੀਂ ਇੱਥੇ ਕਵਾਲ ਮੰਡੀ 'ਚ ਹੈਗੇ ਆਂ ਮਨਦੀਪ ਐਲੀਅਸ ਕਾਲੀ ਜਿਹੜਾ ਹੈਗਾ بڑا ਨਟੋਰੀਅਸ ਸਮਗਲਰ ਹੈ ਇਹਦੇ ਖਿਲਾਫ 8 ਮੁਕਦਮੇ ਤੇ ਇੱਕ ਪ੍ਰੀਵੈਂਟਿਵ ਐਕਸ਼ਨ ਦਾ ਕਲੰਦਰਾ ਵੀ ਪੇਸ਼ ਕੀਤਾ ਜਾ ਚੁੱਕਿਆ ਔਰ ਇਹ ਸਾਰੇ ਮੁਕਦਮੇ ਜਿਹੜੇ ਐਨਡੀਪੀਐਸ ਨਾਲ ਜ਼ਿਆਦਾਤਰ ਰਿਲੇਟਡ ਨੇ ਔਰ ਇਹ ਲਾਸਟ ਮੁਕਦਮੇ 'ਚ ਭੱਜਿਆ ਵੀ ਹੋਇਆ ਹੁਣ ਦੇ ਜੇ ਦੀ ਪਛੋਕੜ ਦੇ ਵਿੱਚ ਹਾਤੀ ਮਾਰੀ ਤੇ 2015 ਦੇ ਵਿੱਚ ਪਹਿਲਾ ਮੁਕਦਮਾ ਦਰਜ ਜੋ ਹੈ 19 ਜਨਵਰੀ 2015 ਉਸ ਤੋਂ ਬਾਅਦ 18 19 20 ਵਿੱਚ ਇਸ ਤਰ੍ਹਾਂ ਮੁਕਦਮੇ ਜਿਹੜੇ 8 ਦਰਜ ਹੋਏ ਆ ਸੋ ਮੈਂ ਇਹਦੇ ਚ ਜਿਹੜਾ ਕਾਰਪੋਰੇਸ਼ਨ ਵੱਲੋਂ ਡੈਮੋਲੇਸ਼ਨ ਦਾ ਆਰਡਰ ਕੀਤਾ ਗਿਆ ਉਹਦੇ ਉਹਨੂੰ ਅਸੀਂ ਪੁਲਿਸ ਅਮਦਦ ਮੰਗੀ ਗਈ ਸਾਡੇ ਵੱਲੋਂ ਉਹ ਅਸੀਂ ਦੇਣ ਵਾਸਤੇ ਇੱਥੇ ਆਏ ਆ ਸੋ ਦਾ ਸਾਡੇ ਸਮਾਜ 'ਚ ਇੱਕ ਮੈਸੇਜ ਚਲੇ ਜਾਏ ਕਿ ਜਿਹੜੇ ਇਸ ਤਰ੍ਹਾਂ ਦੇ ਟੰਗ ਨਾ ਬਣਾਈਆਂ ਹੋਈਆਂ ਪ੍ਰਾਪਰਟੀਆਂ ਦਾ ਅੰਜਾਮ ਕੀ ਹੁੰਦਾ ਔਰ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ ਤੇ ਸਮਾਜ ਦੇ ਵਿੱਚ ਮੈਸੇਜ ਜਾਵੇ ਕਿ ਮਿਹਨਤ ਦੀ ਕਮਾਈ ਦੀ ਬਰਕਤ ਹੈ ਔਰ ਜਿਹੜੇ ਮਾੜੇ ਕੰਮ ਦਾ ਮਾੜਾ ਹੀ ਨਤੀਜਾ ਹੁੰਦਾ ਔਰ ਅਲਟੀਮੇਟਲੀ ਜਿਹੜਾ ਲਾਲਚ ਕਰਦਾ ਬੰਦਾ ਛੋਟੇ ਲਾਲਚ ਨਾਲ ਆਪਣੇ ਤੇ ਆਪਣੇ ਪਰਿਵਾਰ ਵਾਸਤੇ ਇੱਕ ਔਕੜ ਖੜੀ ਕਰ ਲੈਂਦਾ ਔਰ ਮੁੜ ਕੇ ਉਹ ਜੇਲ੍ਹ 'ਚ ਹੀ ਲੈਂਡ ਅਪ ਕਰਦਾ ਸੋ ਮੈਸ ਹਾਂਜੀ ਸਰੇਕ ਪ੍ਰੋਪਰਟੀ ਨੂੰ ਵੀ ਕਿਹਦੇ ਨਾਂ ਤੇ ਲੈਣੀ ਉਹ ਕਾਰਪੋਰੇਸ਼ਨ ਵਾਲਿਆਂ ਨੇ ਦੱਸਣਾ ਜੀ ਕਿਉਂਕਿ ਉਹ ਉਹਨਾਂ ਦਾ ਆਰਡਰ ਹੈ ਮੇਰੇ ਵੱਲੋਂ ਕੋਈ ਆਸੀ ਤਾਂ ਪੁਲਿਸ ਹੈਲਪ ਦੇਣ ਆਏ ਆ ਤੇ ਇੱਕ ਮੈਸੇਜ ਦੇਣ ਆਏ ਆ ਜਿਹੜੀ ਡੈਮੋਲੇਸ਼ਨ ਦਾ ਆਰਡਰ ਹੈ ਮੈਂ ਤੁਹਾਨੂੰ ਫੇਰ ਕਲੀਅਰ ਕਰਦਾ ਉਹ ਕਾਰਪੋਰੇਸ਼ਨ ਜਿਹੜੇ ਕਮਿਸ਼ਨਰ ਸਾਹਿਬ ਵੱਲੋਂ ਕੀਤਾ ਜਾਂਦਾ ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਰਿਟਰਨ ਪੁਲਿਸ ਹੈਲਪ ਮੰਗੀ ਜਾਂਦੀ ਉਹ ਜੋ ਅਸੀਂ ਮੁਹੱਈਆ ਕਰਾਉਨੇ ਆ ਸਪੈਸ਼ਲੀ ਇਹ ਨਾ ਕੇਸਾਂ 'ਚ ਵੈਰਾਈਟੀ ਦੇ ਕਰੀ ਦੀਏ ਜਿਹੜੇ ਡਰਗ ਨਾਲ ਰਿਲੇਟਡ ਸਰਕਾਰੀ ਜਿਹੜਾ ਹੈ ਗ੍ਰਿਫਤਾਰ ਕੀਤਾ ਕਿ ਇਹ ਭੱਜਿਆ ਹੋਇਆ ਜੀ ਕੇਸਾਂ ਵਿੱਚ ਪਹਿਲੇ ਬਹੁਤ ਸਾਰੇ ਕੇਸਾਂ ਵਿੱਚ ਗ੍ਰਿਫਤਾਰ ਹੋ ਚੁੱਕਾ ਸੀ ਹੁਣੇ ਭਗੋੜਾ ਇਸ ਟਾਈਮ ਸਰ ਇੱਕੀ ਦੋ ਤਾਂ ਕੰਮ ਕਰਾਏ ਕਿਹੜੇ ਕਿਹੜੇ ਲਾਪਰਾਂ ਦੇ ਪਰਮ ਦੇ ਦੇਖੋ 2015 ਚ ਪਹਿਲਾ ਮੁਕਦਮਾ ਦਰਜ ਹੋਇਆ 19 ਜਨਵਰੀ ਨੂੰ ਇਹਦੇ ਚ ਕੰਟੋਲਮੈਂਟ ਤੇ ਸਦਰ ਥਾਣੇ ਚੀਬ ਜਿਆਦਾ ਮੁਕਦਮੇ ਇੱਥੇ ਹੈਗੇ ਆ ਜਿਹੜਾ ਲੋਕਲ ਇਹਦਾ ਰੈਹਾਸ਼ੀ ਥਾਣਾ ਹੈ ਫਿਰ 17 16 ਜੁਲਾਈ ਨੂੰ ਹੋਇਆ 18 ਚ 15 8 ਨੂੰ ਹੋਇਆ ਫਿਰ 11 2 19 ਨੂੰ ਹੋਇਆ 24 3 ਨੂੰ 20 ਨੂੰ ਹੋਇਆ 17 4 2000 20 ਦੇ ਵਿੱਚ ਫੇਰ ਹੋਇਆ ਫਿਰ 10 1 23 ਤੇ ਜਿਹੜੇ 25 ਦੇ ਵਿੱਚ ਵੀ ਨਵੀਂ ਜਿਹੜੀ ਐਫ ਆਈ ਆਰ ਅੰਡਰ 109 3 ਜਿਹੜਾ ਬੀ ਐਨ ਐਸ ਤੇ ਆਰਮ ਜੈਟ ਦਾ ਪਰਚਾ ਜਿਹਦੇ ਵਿੱਚ ਨਜਾਇਜ਼ ਹਥਿਆਰ ਵੀ ਇਹਦੇ ਚ ਸ਼ੋ ਹੋਇਆ ਔਰ ਇਸ ਤੋਂ ਇਲਾਵਾ DDR ਦੇ ਵਿੱਚ 110 ਦਾ ਕਲੰਦਰਾ ਵੀ ਦੇ ਖਿਲਾਫ ਹੈ